ਬਲਟਾਣੇ ਲਾਈਟਾਂ ਕੋਲ ਖੜੇ ਹਾਂ। ਅੱਜ ਫੇਰ ਇਹ ਬੰਦਾ ਫੜਿਆ ਸੀ bahiya, ਜਿਹੜਾ ਫੇਰ ਇੱਥੇ ਨਜਾਇਜ਼ ਆ ਖੋਖਾ ਲਾ ਕੇ ਇੱਥੇ ਖੜਾ ਸੀ।
ਹਾਂਜੀ ਪੰਜਾਬੀਓ, ਵੀਡੀਓ ਅੱਗੇ ਤੁਹਾਨੂੰ ਪੂਰੀ ਵਿਖਾਉਂਦੇ ਹਾਂ ਕਿਸ ਤਰ੍ਹਾਂ ਇਸ ਸਿੰਘ ਸਾਹਿਬ ਨੇ ਜ਼ੀਰਕਪੁਰ ਵਿੱਚ ਬੀੜੀਆਂ, ਸਿਗਰਟ, ਤੰਬਾਕੂ ਦੇ ਜਿਹੜੇ ਖੋਖੇ ਲਾ ਕੇ ਘੁੰਮਦੇ ਰਹਿੰਦੇ ਹਨ, ਗਲਤ ਪ੍ਰਚਾਰ ਕਰਦੇ ਹਨ, ਉਹਨਾਂ ਉੱਤੇ ਕਾਰਵਾਈ ਕਰਦੇ ਹੋਏ ਸਿੰਘ ਸਾਹਿਬ ਨੇ ਐਕਸ਼ਨ ਲਿਆ ਹੈ। ਨਾਲ ਪੰਜਾਬ police ਅਤੇ ਦੂਜੇ ਵੱਡੇ ਮੈਡੀਕਲ ਅਫਸਰ ਵੀ ਸ਼ਾਮਲ ਹਨ। ਮਿਲੀ ਇਹਨਾਂ ਸਾਰਿਆਂ ਨੇ ਰਲ ਕੇ ਇਸ ਮਾਮਲੇ ਉੱਤੇ ਰੋਕ ਲਗਾਈ ਹੈ, ਜਿਹੜੇ ਇਸ ਤਰ੍ਹਾਂ ਦੇ ਨਾਲ ਗਲਤ ਕੰਮ ਕਰਦੇ ਹਨ। ਅੱਗੇ ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇੱਕ ਪ੍ਰਵਾਸੀ ਇਸ ਤਰ੍ਹਾਂ ਦੇ ਕੰਮ ਖੋਖੇ ਲਗਾ ਕੇ ਕਰ ਰਿਹਾ ਸੀ। ਸਿੰਘ ਸਾਹਿਬ ਨੇ ਅਤੇ police ਮੁਲਾਜ਼ਮਾਂ ਨੇ ਤੇ ਮੈਡੀਕਲ ਅਫਸਰ ਦੀ ਟੀਮ ਵੀ ਆਈ ਹੋਈ ਹੈ, ਪੂਰੀ ਜਾਂਚ ਪੜਤਾਲ ਕੀਤੀ ਹੈ। ਕੀ ਕੀ ਨਿਕਲਦਾ ਹੈ ਵਿੱਚੋਂ ਵੇਖਿਓ, ਤੁਸੀਂ ਵੀ ਹੈਰਾਨ ਰਹਿ ਜਾਵੋਗੇ। Nihang Singh ਨੇ ਬਹੁਤ ਹੀ ਵਧੀਆ ਕੰਮ ਕੀਤਾ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਸਰਕਾਰਾਂ ਤੱਕ ਇਹ ਕੰਮ ਜਾਓ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਬਣਦੇ ਹਨ, ਸਿੰਘ ਸਾਹਿਬ ਕਰ ਰਹੇ ਹਨ। ਦੇਖੋ ਪੂਰੀ ਵੀਡੀਓ।
ਔਰ ਪੀਸੀਆਰ ਸਾਡੇ ਨਾਲ ਹੈ, ਐਸਡੀਐਮ ਸਾਹਿਬ ਦੇ ਆਰਡਰ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ। ਮੈਡੀਕਲ ਅਫਸਰ ਟੀਮ ਸਾਡੇ ਨਾਲ ਹੈ, ਕਿਉਂਕਿ ਜੋ ਕੋਟਪਾ ਐਕਟ ਕਹਿੰਦਾ, ਸਰਕਾਰੀ ਜਿਹੜਾ ਲਾਅ ਹੈ, ਜਿਹਦੇ 'ਚ ਪਬਲਿਕ ਪਲੇਸ ਤੇ ਸਮੋਕਿੰਗ ਬੈਨ ਹੈ, ਆ ਖੋਖਾ ਇਲੀਗਲ ਥਾਂ ਤੇ ਲੱਗਿਆ ਹੈ। ਔਰ ਸਭ ਤੋਂ ਵੱਡੀ ਗੱਲ ਅੱਜ ਦੱਸ ਰਿਹਾ, ਪਿਛਲੇ ਵੀ ਹੁਣ ਕਾਰਵਾਈ ਕਰਕੇ ਆਏ ਆ ਪਿੱਛੇ ਬਲਟਾਣੇ ਦੇ ਵਿੱਚ ਖੋਖੇ ਦੇ ਉੱਥੇ ਇੰਪੋਰਟਡ ਸਿਗਰਟਾਂ ਮਿਲੀਆਂ, ਜਿਹੜੀਆਂ ਵੇਚਣੀਆਂ ਬੈਨ ਹੈ। ਇਹਦੇ ਕੋਲ ਵੀ ਇੰਪੋਰਟਡ ਸਿਗਰਟਾਂ ਮਿਲੀਆਂ। ਮੇਰੇ ਨਾਲ ਮੈਡੀਕਲ ਅਫਸਰ ਟੀਮ ਸਾਰੀ ਨਾਲ ਹੈ, ਢਕੋਲੀ ਅਫਸਰ ਤੁਸੀਂ ਦੇਖ ਸਕਦੇ ਹੋ, ਕੂਲ ਲਿਪਸ, ਚੈਣੀ ਖੈਣੀ, ਇਹ ਤੰਬਾਕੂ ਬੈਨ ਹੋਇਆ ਪੰਜਾਬ ਦੇ, ਫਿਰ ਇਹ ਵਿਕ ਰਿਹਾ। ਸੋ ਕੌਣ ਜ਼ਿੰਮੇਵਾਰ ਹੈ? ਇਹ ਸਾਡਾ ਆਪ ਦਾ ਫਰਜ਼ ਬਣਦਾ। ਮੈਂ ਪਿਛਲੀ ਵਾਰੀ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਇਸ ਤੇ ਇਹ ਤੇ ਨੱਥ ਪਾਉਣੀ ਆ। ਸੋ ਅੱਜ ਪੀਸੀਆਰ ਦੀ ਨਾਲ ਵੈਨ ਹੈ, ਨਾਲ ਬਕਾਇਦਾ ਐਮਸੀ ਟੀਮ ਨਾਲ ਆ ਚੁੱਕਿਆ, ਐਨਫੋਰਸਮੈਂਟ ਵਿੰਗ ਨਾਲ ਆ ਚੁੱਕਾ ਹੈ। ਔਰ ਵੱਧ ਤੋਂ ਵੱਧ ਮੈਂ ਇਹੀ ਕਹੂੰਗਾ ਤੁਹਾਨੂੰ ਕਿ ਵੀਡੀਓ ਫੇਰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਸਾਡਾ ਸੰਦੇਸ਼, ਸਾਡਾ ਮੈਸੇਜ ਪਹੁੰਚੇ ਕਿ ਲਗਾਤਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ ਹਰ ਪਾਸੇ। ਤੇ ਤੁਸੀਂ ਕਦੋਂ ਜਾਗੋਗੇ? ਤੁਹਾਡਾ ਜਾਗਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਹਰ ਗਲੀ ਮੁਹੱਲੇ ਖੁੰਝੇ ਦੇ ਵਿੱਚ ਇਹ ਜਿਹੜੇ ਰਵਿੰਦਰ ਜੀ ਸਾਡੇ ਨਾਲ ਜੁੜ ਚੁੱਕੇ ਆ। ਦੇਖੋ, ਬਹੁਤ ਫੇਮਸ ਇਹ ਅੱਜ ਸੈਲੀਬ੍ਰਿਟੀ ਬਣ ਚੁੱਕੇ ਆ। ਇਹ ਸਾਰੀ ਟੀਮ ਜ਼ੀਰਕਪੁਰ ਦੀ ਬਹੁਤ ਫੇਮਸ ਹੈ, ਜਿਹੜੀ ਬਕਾਇਦਾ ਆਪਣਾ ਰੋਲ ਨਿਭਾ ਰਹੀ ਆ। ਜਿੱਥੇ ਜਿੱਥੇ ਇਲੀਗਲ ਨਜਾਇਜ਼ ਇਹ ਖੋਖੇ ਲਾ ਕੇ ਬੈਠੇ ਆ, ਇਹ ਬੰਦ ਕਰਨੇ ਆਪਾਂ। ਇਹ ਆਪਾਂ ਹੁਣ ਠਾਣ ਲਿਆ, ਇਹ ਆਪਾਂ ਹੁਣ ਮੁੱਦਾ ਜਿਹੜਾ ਚੱਕਣਾ ਹੈ, ਇਹ ਮੋਟਿਵ ਹੈ ਸਾਡਾ ਕਿ ਆਪਾਂ ਇਸ ਚੀਜ਼ ਨੂੰ ਖਤਮ ਕਰਨਾ ਪੰਜਾਬ ਚੋਂ। ਆ ਤੰਬਾਕੂ ਡਰਾਈਵ, ਐਂਟੀ ਤੰਬਾਕੂ ਡਰਾਈਵ ਜਿਹੜੀ ਚੱਲ ਰਹੀ ਆ, ਇਹ ਆਪਾਂ ਇਹਦਾ ਖਾਤਮਾ ਕਰਨਾ ਹੈ, ਤਾਂ ਕਿ ਸਾਡਾ ਯੂਥ, ਅਸੀਂ ਲੋਕ ਖਰਾਬ ਨਾ ਹੋਈਏ, ਸਾਡੇ ਬੱਚੇ, ਸਾਡਾ ਪਰਿਵਾਰ, ਸਾਡਾ ਫਿਊਚਰ, ਸਾਡੀ ਜਨਰੇਸ਼ਨ ਕਿਉਂਕਿ ਇਹ ਲੋਕ ਥਾਂ ਥਾਂ ਤੇ ਜਾ ਕੇ ਥੁੱਕਾਂ ਸੁੱਟਦੇ ਆ, ਬਿਮਾਰੀ ਫੈਲਦੀ ਆ ਔਰ ਸਪਿਟਿੰਗ ਵੈਸੇ ਹੀ ਹਰ ਪਾਸੇ ਅਲਾਉਡ ਨਹੀਂ ਹੈਗੀ। ਆ ਦੇਖੋ, ਇਹ ਜਿਹੜੀ ਸਰਕਾਰੀ ਜ਼ਮੀਨ ਹੈ ਇਲੀਗਲ, ਇੱਥੇ ਉਹੀ ਇੰਪੋਰਟਡ ਸਿਗਰਟਾਂ ਵੇਚੀਆਂ ਜਾ ਰਹੀਆਂ ਸੀਗੀਆਂ, ਚੈਣੀ ਖੈਣੀ, ਤੰਬਾਕੂ, ਕੂਲ ਲਿਪਸ, ਸ਼ਿਖਰ। ਇਹ ਜ਼ਿੰਮੇਵਾਰ ਕੌਣ ਹੈ? ਇਹਨੂੰ ਪੁੱਛੇ ਕਿ ਭਾਈ ਤੇਰੇ ਕੋਲ ਕੋਈ ਹੋਰ ਕੰਮ ਨਹੀਂ ਹੈਗਾ? ਹੋਰ ਤੈਨੂੰ ਪਹਿਲਾਂ ਕਿਹਾ ਸੀ ਨਾ, ਤੂੰ ਹਟਦਾ ਕਿਉਂ ਨਹੀਂ? ਇਹ ਹਟਦੇ ਨਹੀਂ, ਢੀਠ ਲੋਕ ਹੈ। ਸੋ ਢੀਠ ਲੋਕ ਹੈ, ਇਹਨਾਂ ਨੂੰ ਸਮਝ ਨਹੀਂ ਆਣੀ। ਇਹ ਸਮਝ ਕਿਵੇਂ ਆਊਗੀ? ਜਦੋਂ ਅਸੀਂ ਸਰਕਾਰੀ ਕਾਰਵਾਈ, ਸਰਕਾਰ ਵੀ ਚਾਹੁੰਦੀ ਹੈ ਕਿ ਪਬਲਿਕ ਸਪੋਰਟ ਕਰੇ, ਪਬਲਿਕ ਨਾਲ ਹੈ, ਕੋਈ ਐਨਜੀਓ ਫਰੰਟ ਤੇ ਆਣ, ਕੋਈ ਜਥੇਬੰਦੀਆਂ ਸਾਹਮਣੇ ਫਰੰਟ ਤੇ ਆਉਣ, ਤਾਂ ਕਿ ਸਰਕਾਰ ਨੂੰ ਆਪਾਂ ਸਪੋਰਟ ਕਰੀਏ ਤੇ ਇਹ ਜਿਹੜੀ ਡਰਾਈਵਸ ਹੈ ਇਹਨੂੰ ਵਧੀਆ ਤਰੀਕੇ ਨਾਲ ਚਲਾ ਕੇ ਤੇ ਇਹਦਾ ਕੋਈ ਰਿਜ਼ਲਟ ਕੱਢੀਏ, ਕਿਉਂਕਿ ਇਹ ਰਿਜ਼ਲਟ ਓਰੀਐਂਟਡ ਡਰਾਈਵ ਹੈ। ਸੋ ਪੇਪਰ ਵੀ ਰੱਖਿਆ, ਦੇਖੋ ਪੇਪਰ ਵੀ ਰੱਖਿਆ ਨੇ ਜਿਹਨਾਂ ਭਰ ਕੇ ਸਿਗਰਟਾਂ ਪੀਂਦੇ ਆ। ਆ ਜਿਹੜਾ ਗੰਦ ਪਾਇਆ, ਨਜਾਇਜ਼ ਖੋਖਾ ਲਾ ਕੇ ਥੁੱਕਾਂ ਸੁੱਟੀਆਂ, ਇਹ ਜ਼ਿੰਮੇਵਾਰ ਕੌਣ ਹੈ? ਸੋ ਬਿਮਾਰੀਆਂ ਫੈਲਦੀਆਂ ਇਹਨਾਂ ਚੀਜ਼ਾਂ ਨਾਲ। ਦੇਖੋ, ਅਸੀਂ ਵੀ ਨਾਗਰਿਕ ਹਾਂ, ਬੀਇੰਗ ਅ ਸਿਟੀਜ਼ਨ। ਪਿਛਲੀ ਵਾਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਅਸੀਂ ਵੀ ਇੱਥੇ ਸ਼ੁੱਧ ਹਵਾ ਐਕਸਪੈਕਟ ਕਰਦੇ ਹਾਂ, ਸਾਨੂੰ ਮਿਲਣੀ ਚਾਹੀਦੀ ਆ ਅੱਛਾ ਵਾਤਾਵਰਣ, ਸਾਫ਼ ਸੁਥਰੀ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਆ। ਆ ਜਿਹੜੀ ਪਬਲਿਕ ਪਲੇਸ ਜਗ੍ਹਾ ਸਾਰੀਆਂ ਹੈਗੀਆਂ, ਜਿੱਥੇ ਆਪਾਂ ਰੋਜ਼ ਰੋਜ਼ਾਨਾ ਤੌਰ ਤੇ ਤੁਰਦੇ ਆ, ਜਾਂਦੇ ਆ, ਮਾਰਕੀਟ ਘੁੰਮਦੇ ਆ ਆਪਣੇ ਬੱਚਿਆਂ ਨਾਲ, ਪਰਿਵਾਰਾਂ ਨਾਲ, ਤੇ ਥਾਂ ਥਾਂ ਤੇ ਖੜ ਕੇ ਜਿਹੜੇ ਲੋਕ ਬੀੜੀਆਂ ਆ ਸਿਗਰਟਾਂ ਪੀਂਦੇ ਆ, ਤਾਂ ਇਹਨਾਂ ਤੋਂ ਆਪਾਂ ਨੂੰ ਸਖਤ ਨਫ਼ਰਤ ਹੈ। ਸੋ ਇਹ ਜਿਹੜੀ ਨਫ਼ਰਤ ਹੈ, ਇਹ ਕਿਉਂ ਹੈ? ਕਿਉਂਕਿ ਇਹ ਧੂੰਆਂ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਉੱਤੋਂ ਇਹ ਕੰਮ ਜਿਹੜਾ ਕੀਤਾ ਜਾ ਰਿਹਾ ਹੈ, ਇਹ ਇਲੀਗਲ ਹੈ, ਇਹ ਇਲੀਗਲ ਹੈ। ਅੱਜ ਰਵਿੰਦਰ ਜੀ ਸਾਡੇ ਨਾਲ ਜੁੜੇ ਆ। ਤੁਸੀਂ ਦੇਖੋ ਕਿੰਨੇ ਫੇਮਸ ਹੋ ਚੁੱਕੇ ਆ ਅੱਜ ਕੱਲ੍ਹ। ਰਵਿੰਦਰ ਹਰ ਥਾਂ ਤੇ ਛਾਏ ਹੋਏ ਆ। ਰਵਿੰਦਰ ਜੀ ਇੰਸਪੈਕਟਰ ਹੈ ਐਮਸੀ ਐਨਫੋਰਸਮੈਂਟ ਵਿੰਗ ਦੇ ਜ਼ੀਰਕਪੁਰ ਦੇ, ਔਰ ਬਹੁਤ ਬਾਖੂਬੀ ਆਪਣੀ ਇਹ ਡਿਊਟੀ ਨਿਭਾ ਰਹੇ ਆ। ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਆ ਲੋਕਾਂ ਦੇ ਵਿਚਕਾਰ ਇਹ ਆਪਣਾ ਫਰਜ਼ ਨਿਭਾ ਰਹੇ ਆ। ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਜੋ ਇਲੀਗਲ ਸਾਰਾ ਚੱਲ ਰਿਹਾ ਹੈ, ਇਹ ਕਿਵੇਂ ਬੰਦ ਹੋਏਗਾ?
ਸਰ ਦੇਖੋ, ਮੈਂ ਰਵਿੰਦਰਪਾਲ ਸਿੰਘ, ਨਗਰ ਕੌਂਸਲ ਇਨਫੋਰਸਮੈਂਟ ਇੰਚਾਰਜ। ਗੱਲ ਇਸ ਤਰ੍ਹਾਂ ਹੀ ਸੀ, ਪੂਰਾ ਸਾਡੀ ਕੰਸਲਟੇਸ਼ਨ ਜਿਹੜਾ ਸਾਰਾ ਪੂਰਾ ਧਿਆਨ ਹੀ ਹੈ ਜ਼ੀਰਕਪੁਰ ਦੇ ਵਿੱਚ ਬੀੜੀ ਸਿਗਰਟ ਖਾਸ ਕਰਕੇ ਅਸੀਂ ਬੰਦ ਕਰਾਉਣ ਦੀ ਆਪਣਾ ਕੋਸ਼ਿਸ਼ ਕਰ ਰਹੇ ਹਾਂ, ਔਰ ਕੋਸ਼ਿਸ਼ ਵੀ ਨਹੀਂ, ਇਹ ਪ੍ਰੋਪਰ ਬੰਦ ਹੋਏਗੀ, ਕਿਉਂਕਿ ਸਾਡੇ ਨਾਲ ਬਹੁਤ ਹੀ ਅੱਛੇ ਇਨਸਾਨ ਨਾਲ ਜੁੜੇ ਹੋਏ, ਜਿੱਦਾਂ ਦਮਨ ਜੀ ਹੋ ਗਏ ਸਾਡੇ ਨਾਲ ਗੱਲ ਕਰ ਰਹੇ ਆ, ਹਰਵਿੰਦਰ ਜੀ ਹੋ ਗਏ ਢਕੋਲੀ ਹਸਪੀਟਲ ਵਾਲੇ, ਔਰ ਸਾਡੀ ਟੀਮ ਹੋ ਗਈ। ਕਿਉਂਕਿ ਜਿੱਥੇ ਵੀ ਅਸੀਂ ਦੇਖਿਆ ਆਪਣਾ ਉੱਥੇ ਬੀੜੀ ਸਿਗਰਟਾਂ ਲੈ ਕੇ ਆਪਣਾ ਖੋਖਾ ਰੱਖ ਕੇ ਕੋਈ ਕਿਰਾਇਆ ਨਹੀਂ, ਕੁਛ ਨਹੀਂ। ਦੁਕਾਨਾਂ ਵਾਲੇ ਕੀ ਕਰਦੇ ਆ, 200-400 ਰੁਪਏ ਦੇ ਲਾਲਚ ਦੇ ਵਿੱਚ ਉਹਨੂੰ ਬਿਜਲੀ ਦੇ ਦਿੰਦੇ ਆ। ਉਹਨਾਂ ਦੇ ਵੀ ਬਿਜਲੀ ਕੱਟੀ ਆ ਤੇ ਨਾਲ ਹੀ ਸਮਾਨ ਪ੍ਰੋਪਰ ਜ਼ਬਤ ਕਰ ਰਹੇ ਆ ਔਰ ਸ਼ਹਿਰ ਵਾਸੀਆਂ ਨੂੰ ਵਾਅਦਾ ਕਰਦੇ ਆ ਕਿ ਜਿਹੜਾ ਬੀੜੀ ਸਿਗਰਟ ਆ ਉਹ ਜ਼ੀਰਕਪੁਰ ਦੇ ਵਿੱਚ ਕਿਤੇ ਵੀ ਇੱਕ ਖੋਖਾ ਨਹੀਂ ਦਿਖੂਗਾ, ਸਾਡਾ ਪ੍ਰੋਮਿਸ ਹੈ ਜੀ।
ਮੇਰੇ ਫਾਲੋਅਰ ਥੋੜਾ ਜਾਣਕਾਰੀ ਦਿਓ ਜੀ, ਇਹ ਰੂਲ ਕੀ ਕਹਿੰਦਾ ਹੈ ਜਿਹੜੀ ਇਹ ਇਲੀਗਲ ਥਾਂ ਤੇ ਥਾਂ ਲਗਾ ਕੇ ਬੈਠੇ ਖੋਖੇ? ਤੁਹਾਡੇ ਮੁਤਾਬਿਕ ਜੋ ਸਰਕਾਰੀ ਤੁਸੀਂ ਮੁਲਾਜ਼ਮ ਹੋ, ਐਕਟ ਰੂਲ ਕੀ ਕਹਿੰਦਾ, ਗਾਈਡਲਾਈਨਸ ਕੀ ਹੈ?
ਨਹੀਂ, ਗਾਈਡਲਾਈਨਸ ਦੇ ਵਿੱਚ ਇਹ ਆ ਜੀ, ਤੁਸੀਂ ਦੁਕਾਨ ਲਓ, ਪ੍ਰੋਪਰ ਬਿੱਲ ਰੱਖੋ ਆਪਣੇ ਕੋਲ। ਜਿਹੜੀ ਸਿਗਰਟ ਆਪਾਂ ਵੇਚ ਸਕਦੇ ਹਾਂ, ਇਹ ਲੂਜ਼ ਵੇਚੀ ਜਾਂਦੇ ਸਿਗਰਟਾਂ, ਕਿਤੋਂ ਸਿਗਰਟਾਂ ਲਏ 500-700 ਰੁਪਏ ਦੀ, ਉੱਤੇ ਲੈ ਕੇ ਬਹਿ ਗਏ। ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂ, ਇਹਦੇ ਵਿੱਚ ਨਸ਼ੇ ਵੀ ਬਰਾਮਦ ਹੋ ਰਹੇ ਆ। ਖਾਸ ਕਰਕੇ ਮੈਂ police ਦੇ ਵੀ ਧਿਆਨ ਚ ਲੈਣਾ ਚਾਹੁੰਦਾ ਜ਼ੀਰਕਪੁਰ 'ਚ ਕਿ ਜਿਹੜੇ ਇੱਕ ਭੰਗ ਦੇ ਗੋਲਾ ਹੁੰਦਾ ਇੱਕ, ਉਹ ਆਪਣਾ ਇੰਨਾ ਖਤਰਨਾਕ ਆ ਉਹ, ਤੇ ਉਹ ਵੀ ਆਪਣਾ ਕਈ ਜਗ੍ਹਾ ਤੋਂ ਬਰਾਮਦ ਹੋਏ ਆ। ਤੇ ਉਹ ਇੱਕ ਜਿਹੜਾ ਹੈ ਕਿ ਵੱਧਦਾ ਵੱਧਦਾ ਨਸ਼ਾ, ਲੋਕੀ ਇਹ ਵੀ ਕਹਿ ਰਹੇ ਆ ਜੀ ਪੰਨੀਆਂ ਦੇ ਵਿੱਚ ਬੈਠ ਕੇ ਉਰੇ ਆਪਣਾ ਭੰਗ ਪੀ ਰਹੇ ਆ। ਇਹ ਜਿਹੀ ਗੱਲਾਂ ਸਾਡੇ ਸਾਹਮਣੇ ਆ ਰਹੀਆਂ, ਕਿਉਂਕਿ ਸਾਰਾ ਗਲਤ ਹੈ, ਇਹ ਬੰਦ ਕਰਾਂਗੇ ਸਰ।
ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਸਾਡੇ ਨਾਲ ਰਵਿੰਦਰ ਜੀ, ਜਿਹੜੇ ਬਕਾਇਦਾ ਐਮਸੀ ਐਨਫੋਰਸਮੈਂਟ ਵਿੰਗ ਦੇ ਇੰਸਪੈਕਟਰ ਪ੍ਰਧਾਨ, ਜਿਹੜੇ ਆਪਣੀ ਡਿਊਟੀ ਪਿਛਲੇ ਸਮੇਂ ਤੋਂ ਕਾਫੀ ਬਖੂਬੀ ਨਾਲ ਨਿਭਾ ਰਹੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਬਲਟਾਣੇ ਖੜੇ ਹਾਂ ਅਸੀਂ, ਬਲਟਾਣੇ ਕਾਰਵਾਈ ਕੀਤੀ ਜਾ ਰਹੀ ਹੈ। ਸੋ ਮੇਰਾ ਕਹਿਣਾ, ਮੇਰਾ ਸਵਾਲ ਉਹਨਾਂ ਲੋਕਾਂ ਨੂੰ, ਸਾਰੇ ਮੇਰੇ ਫਾਲੋਅਰਸ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਲੋਕਾਂ ਨੇ ਸਾਨੂੰ ਪਿਆਰ ਬਖਸ਼ਿਆ ਤੇ ਪਿਆਰ ਦੇ ਨਾਲ ਮੈਂ ਇਹ ਵੀ ਆਪਣੇ ਭੈਣਾਂ, ਭਰਾਵਾਂ, ਮਿੱਤਰਾਂ ਤੋਂ ਐਕਸਪੈਕਟ ਕਰੂੰਗਾ ਕਿ ਆਪਾਂ ਉੱਠੀਏ, ਜਾਗੀਏ ਤੇ ਇਹ ਜਿਹੜੀ ਮੁਹਿੰਮ ਹੈ, ਇਹਦੇ 'ਚ ਰਲ ਕੇ ਆਪਾਂ ਇੱਕ ਦੂਜੇ ਸਾਥ ਦਈਏ। ਜਿਹੜੇ ਜਿਹੜੇ ਆਪਣੇ ਥਾਂ ਤੇ ਬੈਠੇ ਆ, ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਗਲੀਆਂ ਮੁਹੱਲਿਆਂ, ਜਿੱਥੇ ਜ਼ਿਲ੍ਹੇ 'ਚ ਤੁਸੀਂ ਬੈਠੇ ਹੋ, ਆਪਣੇ ਜ਼ਿਲ੍ਹਿਆਂ 'ਚ ਬੈਠੇ ਹੋ, ਮੈਡੀਕਲ ਅਫਸਰ ਟੀਮ ਹੁੰਦੀ ਆ ਹਰ ਥਾਂ ਦੇ ਵਿੱਚ। ਹਸਪੀਟਲ ਜਾਓ, ਉਹਨਾਂ ਨੂੰ ਰਿਕੁਐਸਟ ਕਰੋ, ਉਹਨਾਂ ਕੋਲ ਰਾਈਟ ਹੁੰਦਾ ਇਹਨਾਂ ਦੇ ਚਲਾਨ ਕੱਟਣ ਦਾ, ਕਿਉਂਕਿ ਇਹ ਚੀਜ਼ ਆਪਾਂ ਖਤਮ ਕਰਨੀ ਹੈ। ਇਹ ਆਪਾਂ ਹੁਣ ਸੋਚਿਆ ਕਿ ਇਹਦਾ ਖਾਤਮਾ ਕਰਨਾ। ਐਂਟੀ ਤੰਬਾਕੂ ਡਰਾਈਵ ਆ ਜਿਹੜੀ ਚੱਲ ਰਹੀ ਆ, ਉਹਦੇ ਵਿਚਕਾਰ ਸਾਡੇ ਨਾਲ ਮੈਡੀਕਲ ਅਫਸਰ ਟੀਮ ਹੈ। ਮੈਂ ਕੋਸ਼ਿਸ਼ ਕਰਾਂ ਤੁਹਾਡੇ ਨਾਲ ਗੱਲ ਕਰਾਣਾ। ਹਰਵਿੰਦਰ ਸਿੰਘ ਡਾਕਟਰ ਸਾਹਿਬ ਸਾਡੇ ਨਾਲ ਹੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਐਂਟੀ ਤੰਬਾਕੂ ਡਰਾਈਵ ਚੱਲ ਰਹੀ ਹੈ ਸਰਕਾਰ ਦੇ ਆਰਡਰ ਦੇ ਰਾਹੀਂ, ਤੇ ਦੇਖਣ ਨੂੰ ਆ ਰਿਹਾ ਕਿ ਤੁਸੀਂ ਇਹ ਚਲਾਨ ਕੱਟ, ਗਾਈਡਲਾਈਨਸ ਕੀ ਹੁੰਦੀ ਹੈ ਸਰ? ਬਸ ਲੋਕਾਂ ਨੂੰ ਦੱਸੋ ਇੱਕ ਵਾਰੀ।
ਗਾਈਡਲਾਈਨਸ ਹੁੰਦੀ ਹੈ ਕਿ ਜਿੰਨਾ ਵੀ ਇਲੀਗਲ ਤੰਬਾਕੂ ਆ ਰਿਹਾ ਹੈ, ਆਪਾਂ ਉਹਤੇ ਛਾਪਾ ਮਾਰਨਾ ਹੈ, ਚੈੱਕ ਕਰਨਾ ਹੈ ਕਿ ਕਿੱਥੇ ਕਿੱਥੇ ਆ ਰਿਹਾ ਹੈ। ਨਾਲੇ ਇਹਨਾਂ ਕੋਲ ਬਹੁਤ ਜ਼ਿਆਦਾ ਬਾਹਰ ਦਾ ਪ੍ਰੋਡਕਟ ਬਹੁਤ ਜ਼ਿਆਦਾ ਆ ਰਿਹਾ ਹੈ, ਬਿੱਲ ਵੀ ਨਹੀਂ ਹੁੰਦੇ ਨੇ, ਇਹ ਤਾਂ ਵੈਸੇ ਹੀ ਖੜ ਜਾਂਦੇ ਨੇ ਕਿਤੇ ਇੱਥੇ ਲਾ ਕੇ, ਉੱਥੇ ਲਾ ਕੇ, ਸੜਕਾਂ ਤੇ।
ਪਬਲਿਕ ਵੈਸੇ ਸਮੋਕਿੰਗ ਅਲਾਉਡ ਹੈ ਸਰ?
ਬਿਲਕੁਲ ਵੀ ਨਹੀਂ।
ਤੇ ਜਿਵੇਂ ਲਾਈਟਰ ਓਪਨ ਟੰਗਦੇ ਆ ਆਪਣੇ ਖੋਖਿਆਂ ਤੇ, ਵੈਸੇ ਤਾਂ ਵੈਸੇ ਇਲੀਗਲ ਬੈਠੇ ਤੇ ਖੋਖਿਆਂ ਦੇ ਇੱਥੇ ਬਾਲ ਕੇ ਦਿੰਦੇ ਸਿਗਰਟ।
ਖੋਖੇ ਤੇ ਬੈਠੇ ਹੀ ਇਲੀਗਲ ਨੇ। ਪਹਿਲੀ ਗੱਲ ਤਾਂ ਬੈਠੇ ਹੀ ਇਲੀਗਲ ਨੇ ਇਹ ਇੱਥੇ। ਦੂਜੀ ਚੀਜ਼ ਕਿ ਆਪਾਂ ਅਗਰ ਮਾਰਕੀਟ ਦੇ ਅੰਦਰ ਵੀ ਜਾਈਏ, ਕਿਤੇ ਵੀ ਦੇਖੀਏ, ਸਾਨੂੰ ਛੋਟੇ ਮੋਟੇ ਜਿੰਨੇ ਵੀ ਖੋਖੇ ਆ ਨਾ, ਇਹਨਾਂ ਦਾ ਕੋਈ ਲੈਣ ਦਾ ਰਿਕੁਆਇਰਮੈਂਟ ਹੈਗੀ, ਉਹ ਬੈਠੇ ਬਸ ਉੱਥੇ ਇਹ, ਨਾ ਪੁੱਛਣਾ ਕਿਸੇ ਨੂੰ, ਵਿਦਆਊਟ ਮਿਊਨਿਸਪਲ ਕਾਰਪੋਰੇਸ਼ਨ ਹੁਕਮ ਹੁੰਦੇ ਨੇ।
ਸੋ ਇਹ ਸਨ ਸਾਡੇ ਨਾਲ ਡਾਕਟਰ ਸਾਹਿਬ, ਡਾਕਟਰ ਅਮਿਤ ਕੌਸ਼ਲ, ਢਕੋਲੀ ਤੋਂ ਮੈਡੀਕਲ ਅਫਸਰ ਟੀਮ ਹੈ ਬਕਾਇਦਾ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਆਪਣੇ ਦਰਸ਼ਕਾਂ ਨੂੰ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। 2017 ਦੀ ਗੱਲ ਹੈ ਕਿ ਜ਼ੀਰਕਪੁਰ 'ਚ ਜਦੋਂ ਮੈਂ ਦੇਖਿਆ ਪਰਸਨਲੀ, ਮੈਂ ਆਪ ਦੀ ਤੁਹਾਨੂੰ ਸਟੋਰੀ ਦੱਸ ਰਿਹਾ ਕਿ ਆਪਣੀ ਬੇਟੀ ਨਾਲ ਮੈਂ ਤੁਰ ਰਿਹਾ ਸੀਗਾ, ਉਹਨੂੰ ਸਕੂਲ ਛੱਡਣ ਜਾ ਰਿਹਾ ਸੀਗਾ, ਛੋਟੀ ਸੀ ਉਦੋਂ।
ਔਰ ਮੇਰੇ ਕੋਲ ਦੀ ਸਿਗਰਟਾਂ ਪੀ ਕੇ ਲੋਕ ਲੰਘ ਰਹੇ ਆ, ਉਸ ਚੀਜ਼ ਤੋਂ ਆਪਾਂ ਨੂੰ ਬਹੁਤ ਨਫ਼ਰਤ ਹੋਈ ਸੀ। ਸੋ ਮੈਂ ਦੇਖਿਆ ਕਿ ਕਿਵੇਂ ਆਪਾਂ ਇਹਨੂੰ ਠੱਲ ਪਾਈਏ, ਕਿਵੇਂ ਇਹਨੂੰ ਖਤਮ ਕਰੀਏ ਇਸ ਚੀਜ਼ ਨੂੰ, ਕਿਉਂਕਿ ਉਹ ਚੀਜ਼, ਉਹ ਧੂੰਆਂ ਸਾਨੂੰ ਤੋਂ ਬਰਦਾਸ਼ਤ ਨਹੀਂ ਹੁੰਦਾ। ਸੋ ਇੱਕ ਉਹ ਲੜਾਈ ਦਾ ਘਰ ਵੀ ਬਣਦਾ, ਕਾਰਨ ਵੀ ਬਣਦਾ। ਇਸ ਕਰਕੇ ਮੁਹਿੰਮ ਆਪਾਂ ਚਲਾ ਰਹੇ ਹਾਂ ਸਰਕਾਰ ਦੀ ਸਪੋਰਟ ਦੀ, ਕਿ ਲੀਗਲ ਰੂਲ ਕੀ ਕਹਿੰਦਾ। ਰੂਲ ਇਹ ਕਹਿੰਦਾ ਕਿ ਕੋਰਟ ਐਕਟ ਦੇ ਅਧੀਨ ਇਹ ਜਿਹੜੇ ਗਾਈਡਲਾਈਨਸ ਸਾਨੂੰ ਦਿੱਤੀਆਂ ਸਰਕਾਰ ਨੇ। ਹੁਣ ਦੇਖੋ ਤਾਂ ਸਮਾਨ ਉਹਦਾ ਚੱਕ ਲਿਆ ਤੇ ਅੱਗੇ ਹੁਣ ਟੀਮ ਜਾ ਰਹੀ ਹੈ। ਮੈਂ ਤੁਹਾਨੂੰ ਹੋਰ ਲਾਈਵ ਹੋਊਂਗਾ, ਸਾਂਝੀਆਂ ਕਰੂੰਗਾ ਤਸਵੀਰਾਂ। ਅੱਗੇ ਆਪਾਂ ਵੱਧ ਰਹੇ ਹਾਂ। ਤਦ ਤੱਕ ਲਈ ਧੰਨਵਾਦ ਜੀ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਸ਼ੁਕਰੀਆ ਤੁਹਾਡਾ।